ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਹਾਂ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਕੋਮਲ ਦੇ ਕੋਲ ਆਏ ਹਾਂ ਦੋਸਤੋ। ਸੋ ਸਾਰੇ ਵੀਰਾਂ ਨੂੰ ਪਤਾ ਹੀ ਆ ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਕਿੱਲੇ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਵੈਸੇ ਤੁਹਾਨੂੰ ਚਾਰ ਪਸ਼ੂ ਆਪਾਂ ਦਿਖਾਉਣੇ ਆ। ਪਸ਼ੂ ਆਲਮੋਸਟ ਸਾਰੇ ਸੂਏ ਸੁਵਾਏ ਆ। ਤਿੰਨ ਮੱਝਾਂ ਜਿਹੜੀਆਂ ਦੋਸਤੋ ਤੁਹਾਨੂੰ ਦਿਖਾਉਣੀਆਂ ਨੇ ਤਾਜ਼ੀਆਂ ਸੂਈਆਂ ਨੇ। ਇੱਕ ਕੋਈ ਵੀਰ ਤੋਕੜ ਮੱਝ ਤੁਸੀਂ ਮੰਨ ਕੇ ਜਿਹੜਾ ਸੌਦਾ ਕਰ ਲਿਓ, ਠੀਕ ਆ ਜੀ। ਤੇ ਡਿਟੇਲ ਪੂਰੀ ਕੋਮਲ ਤੋਂ ਲੈ ਲਾਂਗੇ ਆਪਾਂ, ਪੂਰਾ ਵੇਰਵਾ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਅੱਜ ਤਰੀਕ ਦੋਸਤੋ ਪੰਜ ਸਤੰਬਰ ਤੇ ਸਮਾਂ ਕੋਈ ਸ਼ਾਮ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਪੰਜ ਕੁ ਵਜੇ ਦਾ ਸਮਾਂ ਹੈ। ਸੋ ਸਾਰੇ ਖਰੀਦਦਾਰ ਵੀਰਾਂ ਨੂੰ ਆਪਣੀ ਬੇਨਤੀ ਹੁੰਦੀ ਹੈ ਵੀ ਜਿਹੜਾ ਵੀ ਪਸ਼ੂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਸ ਜਗ੍ਹਾ ਥਾਂ ਤੋਂ, ਉਹਦੀ ਦੋ ਟਾਈਮ ਚੋ ਕੇ ਚਾਹੇ ਤਿੰਨ ਟਾਈਮ ਚੋ ਕੇ ਨਰਕ ਪਰਖ ਤਸੱਲੀ ਆ ਉਹ ਤੁਸੀਂ ਕਰਨੀ ਹੈ, ਠੀਕ ਹੈ ਜੀ। ਤੇ ਪਿੰਡ ਸ਼ਕਰੀ ਵਿਜ਼ਿਟ ਕਰਨੀ ਹੈ, ਸਰਹਾਲੀ ਤੋਂ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ, ਨੌਸ਼ਹਿਰੇ ਪੰਨੂਆਂ ਤੋਂ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਆ। ਆਓ ਕਰਦੇ ਹਾਂ ਗੱਲਬਾਤ ਵੀਰ ਕੋਮਲ ਦੇ ਨਾਲ। ਸਭ ਤੋਂ ਪਹਿਲਾਂ ਵੀਰ ਕੋਮਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਬੜੇ ਵਧੀਆ ਵੀਰ ਕੋਮਲ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਠਾਕ। ਹੋਰ ਵੀਰ ਸਤਨਾਮ?
ਵਧੀਆ ਵਧੀਆ ਭਾਈ, ਠੀਕ ਠਾਕ।
ਠੀਕ ਠਾਕ। ਹੋਰ ਕਾਕੇ ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ। ਠੀਕ ਆ ਜੀ, ਠੀਕ ਆ। ਅੱਛਾ ਕੋਮਲ ਵੀਰੇ, ਪਸ਼ੂ ਅੱਜ ਆਪਣੇ ਕੋਲ ਟੋਟਲ ਚਾਰ ਨਗ ਨੇ।
ਸੰਧੂ ਸਾਹਿਬ ਚਾਰ ਨਾਗ ਆ, ਚਾਰ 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 ਨਾਗ ਤਾਜ਼ੀਆਂ ਸੂਈਆਂ, ਇੱਕ ਅੱਜ ਹੀ ਤਾਂ ਸੂਈ ਆ ਤੇ ਦੂਜੀਆਂ ਚਾਰ ਚਾਰ ਪੰਜ ਪੰਜ ਦਿਨ ਹੋ ਗਏ ਸੂਈਆਂ ਨੂੰ।
ਅੱਛਾ ਠੀਕ ਹੈ ਜੀ।
ਹਾਂਜੀ ਹਾਂਜੀ
ਮਤਲਬ ਜਿਹੜੀਆਂ ਤਿੰਨ ਮੱਝਾਂ ਆਪਣੇ ਕੋਲ ਉਹ ਤਾਂ ਤਾਜ਼ੀਆਂ ਸੱਜਰੀ ਸੂਈਆਂ, ਇੱਕ ਬਗੈਰ ਬਿਨ ਬੱਚਿਓਂ ਆ, ਠੀਕ ਆ।
ਹਾਂਜੀ, ਤੇ ਇੱਕ ਬਗੈਰ ਬੱਚਿਆਂ ਜੀ।
ਲਓ ਵੀ ਦੋਸਤੋ, ਇੱਕ ਬਿਨ ਬੱਚਿਓਂ ਆ। ਇਹ ਜਿਹੜੇ ਟੋਟਲ ਚਾਰ ਨਗ ਆ ਕੋਮਲ, ਮੈਨੂੰ ਲੱਗਦਾ ਪਰਸੋਂ ਚੌਥ ਇੱਕ ਅਪਡੇਟ ਆਪਾਂ ਦਿੱਤੀ ਸੀਗੀ ਹੈ
ਹਾਂਜੀ ਸੰਧੂ ਸਾਹਿਬ, ਪਰਸੋਂ ਜਾਈ ਦਿੱਤੀ।
ਆ, ਪਸ਼ੂ ਐ ਸੇਲ ਹੋ ਹੀ ਗਏ ਸਾਰੇ ਹਨਾ।
ਹਾਂਜੀ ਸੰਧੂ ਸਾਹਿਬ, ਮਾਲ ਹੋ ਗਿਆ ਸੀ ਸੇਲ ਜੀ।
ਠੀਕ ਆ ਜੀ। ਤੇ ਅੱਜ ਵੀ ਮੁੱਲ ਫਿਰ ਛੋਟੇ ਛੋਟੇ ਹੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਜੈ ਜੀ, ਨਿੱਕਾ ਨਿੱਕਾ ਹੀ ਆ ਕੰਮ, ਬਿਲਕੁਲ ਨਾਰਮਲ ਹੀ ਆ।
ਠੀਕ ਹੈ ਜੀ। ਲਓ ਦੋਸਤੋ, ਮਾਲ ਚੰਗਾ ਸਾਫ ਸੁਥਰਾ ਮਾਲ ਹੀ ਹੁੰਦਾ, ਬਾਕੀ ਰੇਟ ਭਾਅ ਪੜਤਾ ਬੜਾ ਜਾਇਜ਼ ਹੁੰਦਾ। ਸੋ ਪਹਿਲੀਆਂ ਵੀਡੀਓ ਦੇ ਵਿੱਚ ਵੀ ਮਾਲ ਆਪਾਂ ਤੁਹਾਨੂੰ ਦਿਖਾਇਆ। ਸੋ ਮਿੰਟਾਂ ਸਕਿੰਟਾਂ ਵਾਲੇ ਕੰਮ ਹੁੰਦਾ, ਠੀਕ ਹੈ ਜੀ, ਕਿਉਂਕਿ ਮਾਲ ਜਿਹੜਾ ਬਿਲਕੁਲ ਭਾਅ ਪੜਤੇ 'ਚ ਹੁੰਦਾ। ਸੋ ਖਰੀਦਦਾਰ ਜਿਹੜਾ, ਠੀਕ ਹੈ ਜੀ, ਪਹਿਲੀਆਂ ਦੇ ਵਿੱਚ ਹੀ ਹੱਥ ਪਾ ਪੂ ਲੈਂਦੇ ਆ ਵੀਰ, ਪਹਿਲੇ ਫੋਨਾਂ ਕਾਲਾਂ ਦੇ ਉੱਪਰ ਹੀ ਜਿਹੜਾ ਤੁਸੀਂ ਸੌਦਾ ਕਰ ਲੈਂਦੇ ਜੇ। ਆਓ ਕਰਦੇ ਹਾਂ ਸ਼ੁਰੂਆਤ ਪਹਿਲੇ ਨੰਬਰ ਤੋਂ, ਇਸ ਝੋਟੀ ਤੋਂ। ਕੋਮਲ ਕਰੀਏ ਵੀਰੇ ਸ਼ੁਰੂਆਤ ਇਸੇ ਝੋਟੀ ਤੋਂ, ਕੀ ਡਿਟੇਲ ਆ?
ਸੰਧੂ ਸਾਹਿਬ ਇਹ ਚਾਰ ਦੰਦ ਆ ਮੂੰਹ, ਕੋਈ ਪਹਿਲਣ ਗਿਣ ਲੈ, ਕੋਈ ਦੂਜਣ ਗਿਣ ਲੈ।
ਓਕੇ, ਅੱਛਾ ਜੀ,
ਹਾਂਜੀ, ਤੇ ਛੇ ਸੱਤ ਕਿਲੋ ਦੁੱਧ ਵਾ ਇਹਦੇ ਥੱਲੇ।
ਠੀਕ ਹੈ ਜੀ।
ਹਾਂਜੀ, ਤੇ ਚਾਰ ਤੋਂ ਪੰਜ ਕੁ ਦਿਨ ਸੂਈ ਨੂੰ ਹੋ ਗਏ ਇਹਨੂੰ।
ਲਓ ਜੀ, ਚੌ ਪੰਜਾਂ ਕੁ ਦਿਨਾਂ ਦੀ ਸੂਈ ਹੈ, ਮਗਰ ਕਟਾ।
ਹਾਂਜੀ, ਮਗਰ ਕਟਾ ਜੀ।
ਲਓ ਜੀ, ਮਗਰ ਕਟਾ, ਪੰਜਾਂ ਚੌਂ ਦਿਨਾਂ ਦੀ ਸੂਈ ਹੈ। ਤੇ ਕੋਮਲ ਬੌਲਾ ਕਿੰਨਾ ਦੱਸਿਆ? ਬੌਲੇ ਤੋਂ ਬਾਹਰ ਹੀ ਹੈ ਵੈਸੇ।
ਸੰਧੂ ਸਾਹਿਬ ਪੰਜ ਛੇ ਸੱਤ ਕਿਲੋ ਹੋਊਗਾ, ਛੇ ਵਜੇ ਸੱਤ ਵਜੇ ਇੱਥੇ ਹੋਊਗਾ।
ਛੇ ਸੱਤ ਕਿਲੋ। ਲਓ ਜੀ,
ਹਾਂਜੀ,
ਠੀਕ ਹੈ ਜੀ।
ਬਾਕੀ ਥਣ ਲੇਵੇ ਦੀਆਂ ਪੂਰੀ ਸਾਫ
ਹੂੰ, ਚੋਣ ਚਾਣ ਚੰਗੀ ਨਿਕਲੀ ਹੈ।
ਸੰਧੂ ਸਾਹਿਬ। ਬਾਕੀ ਚੋਣ ਜਾਣਾ ਠੀਕ ਆ ਪੂਰੀ, ਤੇ ਜਿਹੜਾ ਇੱਕ ਜਿਹੜਾ ਬਹਿਣੀ ਵਾਲਾ ਮਗਰਲਾ ਥਣ ਨਾ ਥੋੜੀ ਜਿਹੀ ਭੂਰ ਲਾਉਂਦਾ।
ਹਾਂ ਹਾਂਜੀ, ਮਗਰਲਾ।
ਹਾਂਜੀ, ਨਾਰਮਲ ਜੀ।
ਲਓ ਦੋਸਤੋ, ਬਹਿਣੀ ਵਾਲਾ ਮਗਰਲਾ ਥਣ ਮਾੜੀ ਭੂਰ ਲਾਉਂਦਾ। ਤੇ ਪਹਿਲਣ ਝੋਟੀ ਆ, ਪਹਿਲਣ ਦੱਸਿਆ ਨਾ ਕੋਮਲ?
ਸੰਧੂ ਸਾਹਿਬ ਕੋਈ ਪਹਿਲਣ ਗਿਣ ਕੋਈ ਦੂਜਣ ਗਿਣ ਲੈ, ਚਾਰ ਦੰਦ ਦਾ ਮੂੰਹ ਆ ਦੇ।
ਕਹਿਣ ਦੀਆਂ ਗੱਲਾਂ ਨਹੀਂ ਆ।
ਲਓ ਜੀ,
ਬਾਕੀ ਦੁੱਧ ਦੰਦ ਖਲੋਤਾ ਸੈੱਟ।
ਠੀਕ ਹੈ ਜੀ। ਲਓ ਦੋਸਤੋ, ਪਿਓਰ ਜਿਹੜੀ ਚਾਰ ਦੰਦ ਚੌਗੀ ਝੋਟੀ ਆ। ਸੂਆ ਮੇਰਾ ਵੀਰ ਕੋਈ ਪਹਿਲਾ ਮੰਨ ਲੇ, ਚਾਹੇ ਕੋਈ ਸੈਕੰਡ ਦੂਜਾ ਸੂਆ ਸਮਝ ਲੇ। ਤੇ ਮਿਲਦੀ ਕੋਮਲ ਬੱਚੇ ਦੀ ਨਾ ਦੋਵੇਂ ਟਾਈਮ।
ਸੰਧੂ ਸਾਹਿਬ, ਬੱਚੇ ਤੋਂ ਬਗੈਰ ਤਾਂ ਹਿਲਦੀ ਨਹੀਂ ਹੈ, ਘਰੇ ਕੋ ਖੋਲ ਕੇ ਨਾਲ ਹੀ ਖੜਨਾ ਪਊਗਾ, ਬੱਚੇ ਤੋਂ ਬਗੈਰ ਨਹੀਂ ਹਿਲਦੀ।
ਠੀਕ ਹੈ ਜੀ। ਲਓ ਦੋਸਤੋ, ਕਈ ਵਾਰ ਵੀਰਾਂ ਦੇ ਮਨ 'ਚ ਡਾਊਟ ਨਾ ਹੋਵੇ ਵੀ ਪਹਿਲਾਂ ਝੋਟੀ ਆ ਤੇ ਕੋਈ ਔਲ ਸ਼ੌਲ ਨਾ ਕਰਦੀ ਹੋਵੇ, ਉਹ ਤਾਂ ਕਰਕੇ ਆਪਾਂ ਪੁੱਛਿਆ।
ਓਏ ਉਹ ਛੋਲਾ ਸੰਧੂ ਸਾਹਿਬ, ਬੱਚੇ ਤੋਂ ਬਗੈਰ ਤਾਂ ਤੁਰਦੀ ਨਹੀਂ ਆ।
ਤੇ ਝੋਟੀ ਦੇ ਮਗਰ ਜਿਹੜਾ ਕੱਟਾ ਮੇਲ ਕਾਫ ਆ, ਕੱਦ ਝੋਟੀ ਦਾ ਉੱਚਾ, ਠੀਕ ਆ ਜੀ। ਜੇਕਰ ਦੂਰੋਂ ਨੇੜੇ ਮੇਰਾ ਵੀਰ ਕੋਈ ਆ ਰਿਹਾ ਤੇ ਇੱਕ ਆਈਡੀਆ ਤੁਸੀਂ ਇਹ ਮੰਨ ਕੇ ਸੌਦਾ ਕਰ ਲਿਓ, ਕੱਦ ਉੱਚਾ ਝੋਟੀ ਦਾ, ਸਿੰਗ ਸੁੰਗ ਪੂਰਾ ਗੁਲਾਈ ਦੇ ਵਿੱਚ ਆ, ਸ਼ਾਹੀ ਚੈੱਕ ਕਰੋ ਤੁਸੀਂ, ਬਿਲਕੁਲ ਬਲੈਕ ਮੱਥੇ ਦੇ ਵਿੱਚ, ਲੰਬਾ ਫੇਸ। ਸੋ ਚੰਗੀ ਜਿਹੜੀ ਦੋਸਤੋ ਮੋਹਰਾ ਬਰੀਡ ਦੀ ਇਹ ਝੋਟੀ ਆ ਤੇ ਲਵੀ ਝੋਟੀ ਆ, ਠੀਕ ਆ ਜੀ। ਮੂੰਹੋਂ ਦੰਦਾਂ ਦੇ ਵਿੱਚ ਵੀ ਆਪਾਂ ਤੁਹਾਨੂੰ ਨੋਟ ਕਰਾਤਾ ਵੀ ਚਾਰ ਦੰਦ ਚੌਕੀ ਆ ਮੂੰਹੋਂ ਦੰਦੀ, ਠੀਕ ਹੈ। ਸੋ ਕੱਦ ਕਾਠ ਵਾਲੀ ਝੋਟੀ ਏ, ਪਿਆਰੀ ਏ। ਬਾਕੀ ਕੋਈ ਵੀਰ ਚਾਹਵਾਨ ਇਸ ਝੋਟੀ ਨੂੰ ਖਰੀਦਣ ਆ ਰਿਹਾ, ਠੀਕ ਹੈ ਜੀ, ਤੇ ਚੋ ਕੇ ਆਪਣੀ ਤੁਸੀਂ ਤਸੱਲੀ ਕਰ ਲਿਓ। ਤੇ ਇੱਕ ਗੱਲ ਜਿਹੜੀ ਵੀਰ ਨੇ ਤੁਹਾਨੂੰ ਨੋਟ ਕਰਾਈ ਦਿੱਤੀ ਹੈ, ਭੂਰ ਮਾੜੀ ਫੁਹਾਰਾ ਦੋਸਤੋ, ਭੂਰ ਇੱਕ ਮਗਰਲੇ ਥਣ ਦੇ ਵਿੱਚੋਂ ਹੈਗੀ ਹੈ, ਠੀਕ ਹੈ ਜੀ। ਸੋ ਪਹਿਲਾਂ ਦੱਸੀ ਗੱਲ ਚੰਗੀ ਹੈ ਵੀ ਇੱਥੇ ਆਣ ਕੇ ਕੋਈ ਵੀਰ ਬਾਅਦ ਵਿੱਚ ਇਤਰਾਜ਼ ਕਰੇ, ਇਸ ਕਰਕੇ ਪਹਿਲਾਂ ਵੀਰ ਨੇ ਦੱਸਤਾ ਵੀ। ਤੇ ਦੁੱਧ ਜਿਹੜਾ ਮੇਰਾ ਵੀਰ ਕੋਈ ਮੰਨ ਲਏ ਕੱਚਾ ਬੋਲਾ ਮੰਨ ਲਏ, ਤੇ ਉਹ ਜਿਹੜਾ ਤੁਹਾਨੂੰ ਨੋਟ ਆਪਾਂ ਕਰਾਈ ਦਿੱਤਾ, ਠੀਕ ਆ। ਸੋ ਫਾੜੀ ਵਾਲਾ ਹਵਾਨਾ ਚੱਡਾ ਆਹ ਦੇਖੋ ਜੀ, ਠੀਕ ਆ। ਕੋਮਲ ਕੱਟੀ ਦੇਣੀ ਕਿੰਨੇ ਦੀ ਆਪਾਂ ਮੇਰੇ ਝੋਟੀ ਇਹ?
ਸੰਧੂ ਸਾਹਿਬ, ਨਾ ਲੱਖ, ਨਾ ਪਚਾਨਵੇਂ, ਨਾ ਅੱਸੀ, ਪਝੱਤਰ ਦੀ ਦੇ ਦਾਂਗੇ।
ਆਹ ਪਝੱਤਰ।
ਹਾਂਜੀ ਸੰਧੂ ਸਾਹਿਬ, ਮਿਲਣੀ ਨਹੀਂ ਪਝੱਤਰ ਦੀ, ਬਾਹਰੋਂ ਨਹੀਂ ਮਿਲਣੀ।
ਮੈਂ ਤਾਂ ਆਖਿਆ ਵੀ ਕਹਿਣ ਲੱਗੇ ਚੰਗੀ ਆ।
ਬਸ ਭਾਅ ਨਾਲ ਲਈ ਕਰਕੇ ਭਾਅ ਨਾਲ ਦੇ ਦੇਣੀ, ਇਹ ਨਾ ਕੋਈ ਸਮਝੇ ਕੋਈ ਨੁਕਸ ਨਕਸ ਵਾਲਾ ਕੋਈ ਚੱਕਰ ਹੋ, ਜਿਹੜੀਆਂ ਗੱਲਾਂ ਹੈਗੀਆਂ ਉਹ ਦੱਸੀਆਂ ਉਹੀ ਹੋਣਗੀਆਂ।
ਹਾਂ ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ, ਮਨ ਚ ਐ ਸਾਰੇ ਭੁਲੇਖੇ ਕੱਢ ਕੇ ਬੰਦਾ ਸੌਦਾ ਕਰੇ।
ਅੱਛਾ ਕੋਮਲ, ਜਿਹੜੀ ਥਣ ਦੇ ਵਿੱਚੋਂ ਮਗਰੋਂ ਤੁਸੀਂ ਜ਼ਿਕਰ ਕੀਤਾ, ਜ਼ਿਆਦਾ ਖਲਾਰ ਤੇ ਨਹੀਂ, ਬਸ ਨਾਰਮਲ ਹੀ ਆ ਛੱਟਾ?
ਸੰਧੂ ਸਾਹਿਬ, ਨਾਰਮਲ ਭੂਰ ਮਾਰਦੀ ਹੈ ਬਸ, ਭਾਅ ਨਾਲ ਲਈ ਹੈ, ਭਾਅ ਨਾਲ ਹੀ ਗਈ ਹੈ, ਲਈ ਤਾਂ ਕਰਕੇ ਦੇ ਦੇਣੀ ਆ, ਨਹੀਂ ਤੇ ਇੰਨੇ ਦੀ ਦਿੰਦਾ ਕੋਈ ਨਹੀਂ ਆ।
ਠੀਕ ਹੈ, ਠੀਕ ਹੈ, ਬਿਲਕੁਲ। ਲਓ ਵੀ ਸੱਤਰ, ਠੀਕ ਹੈ ਜੀ, ਪਚੱਤਰ ਹਜ਼ਾਰ ਦੀ ਜਿਹੜੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ, ਵਿੱਚੋਂ ਦੋ ਸੌ ਜਿਹੜਾ ਲੈਸ ਹੋ ਜਾਊਗਾ, ਦੋ ਸੌ ਛੋਟ ਹੋ ਜੂਗੀ।
ਬਸ ਛੋੜ ਹੋਣੀ ਹੈ ਚੋਂ ਸੌ ਦੋ ਸੌ ਬਸ, ਹੋਰ ਕੁਝ ਨਹੀਂ ਹੋਣਾ।
ਸ਼ੌਕੀਨ ਆ ਪੂਰੀ ਝੋਟੀ, ਸ਼ੌਕੀਨ ਆ, ਕੋਈ ਛੱਡ ਕੇ ਨਹੀਂ ਜਾਂਦਾ ਵੀਰ।
ਪੂਰੀ ਸੰਧੂ ਸਾਹਿਬ ਕੁਆਲਿਟੀ ਵਾਲੀ ਆ, ਜੇ ਕਹਿ ਕੇ ਕਿਸੇ ਨੇ ਦੇਣੀ ਹੁੰਦੀ ਹਰਿਆਣੇ ਦੀ ਕਹਿ ਕੇ ਦੇ ਦਈਏ, ਪਰ ਆਪਾਂ ਇੱਥੋਂ ਲਈਏ ਤੇ ਇੱਥੋਂ ਹੀ ਕਹਿ ਕੇ ਦੇਣੀ।
ਹਾਂ ਜੀ, ਆ ਨਹੀਂ ਨਹੀਂ ਬਿਲਕੁਲ ਜੀ, ਬਿਲਕੁਲ।
ਹਾਂਜੀ, ਝੂਠ ਨਹੀਂ ਮਾਰਨਾ, ਨਾ ਲੋੜ ਹੀ ਪਈ ਹੈ।
ਚਲੋ ਚੰਗੀ ਗੱਲ ਆ। ਅੱਛਾ ਕੋਮਲ, ਸੈਕਿੰਡ ਨੰਬਰ ਤੇ ਆ ਆਪਣੇ ਕੋਲ ਜਿਹੜੀ ਮੱਝ ਆ ਗਈ ਵੀਰ।
ਸੰਧੂ ਸਾਹਿਬ, ਇਹ ਦੂਜਾ ਸੂਆ ਜੀ ਇਹ।
ਅੱਛਾ
ਹਾਂਜੀ, ਤੇ ਇਹਨੂੰ ਦਸ ਕੁ ਦਿਨ ਹੋ ਗਏ ਜਾਣੀ ਕਿ ਟੀਕਾ ਭਰਾਏ ਨੂੰ।
ਅੱਛਾ ਜੀ।
ਹਾਂਜੀ, ਤੇ ਦੁੱਧ ਛੇ ਹੋ ਜੇ ਸੱਤ ਹੋ ਜੇ, ਇੱਥੇ ਨਹੀਂ ਪੰਜ ਕਿਲੋ ਪੱਕਾ ਹੀ ਹੋਊਗਾ, ਜਾਣੀ ਕਿ ਉਹ ਹੇਰਵਾ ਹੁਰਵਾ ਕੀਤਾ, ਦੁੱਧ ਸੱਤ ਕਿਲੋ ਹੀ ਹੈਗਾ ਮੈਂ ਥੱਲੇ।
ਅੱਛਾ, ਹੁਣ ਆਪਾਂ ਜਿਹੜਾ ਚਵਾ ਦਾਂਗੇ ਉਹ ਪੰਜ ਕਿਲੋ ਆ।
ਪੰਜ ਕਿਲੋ ਦਾ ਲੀਟਰ ਮਰਾ ਦਾਂਗੇ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਅੱਜ ਹੁਣ ਮੌਕੇ ਦੀ ਗੱਲ ਕਰੀਏ ਤੇ ਪੰਜ ਕਿਲੋ ਦੁੱਧ ਇਹਦੇ ਥੱਲੇ ਆ, ਮਿਲਦੀ ਦੋਨੋਂ ਡੰਗ ਪਹਾੜੇ ਤੇ ਆ।
ਸੰਧੂ ਸਾਹਿਬ, ਉੱਥੇ ਆਪਾਂ ਪਹਾੜੇ ਦੇ ਚੋਕੇ ਲਿਆਂਦੀ, ਅੱਜ ਹੀ ਆਈ ਆ, ਹੋ ਸਕਦਾ ਟੀਕਾ ਵੀ ਲਵੇ।
ਅੱਛਾ ਜੀ। ਹਾਂ, ਤਾਂ ਕਿਉਂਕਿ ਕੱਲ੍ਹ ਪਰਸੋਂ ਆਪਾਂ ਅਪਡੇਟ ਦਿੱਤੀ ਹੈ ਤੇ ਉਦੋਂ ਨਹੀਂ ਸੀ, ਅੱਜ ਭਲਕੀ ਆਈ ਤੁਹਾਡੇ ਕੋਲ।
ਹਾਂਜੀ ਹਾਂਜੀ ਸੰਧੂ ਸਾਹਿਬ, ਅੱਜ ਹੀ ਆਈ ਸਵੇਰੇ ਜੀ।
ਹਾਂ, ਵੀ ਨਵੀਂ ਥਾਂ ਤੇ ਆਪਾਂ ਇੱਥੋਂ ਕਹਿ ਦਈਏ ਵੀ ਬੜੀ ਪਹਾੜੇ ਤੇ ਮਿਲਦੀ ਆ, ਵੀ ਗਾਂਹ ਜਾ ਕੇ ਪਹਾੜੇ ਤੇ ਮਿਲੂਗੀ, ਟੀਕਾ ਟੂਕਾ ਲੈ ਸਕਦੀ ਹੈ।
ਹਾਂਜੀ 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 ਸੰਧੂ ਸਾਹਿਬ, ਟੀਕਾ ਲੈ ਸਕਦੀ ਹੈ।
ਠੀਕ, ਅੱਗੇ ਬਣੀ ਥਣੀ ਤੇ ਨਹੀਂ ਕੋਈ ਹੈਗੀ ਵੇਰਵਾ ਕੋਈ?
ਬਣੀ ਸੰਧੂ ਸਾਹਿਬ, ਦਸ ਦਿਨ ਹੋ ਗਏ ਬਣੀ ਨੂੰ।
ਲਓ ਜੀ, ਅੱਗੇ ਦੋਸਤੋ ਬਣੀ ਵੀ ਆ, ਵੇਰਵਾ ਆਪਾਂ ਪਾ ਦਿੰਦੇ ਹਾਂ, ਜੇਕਰ ਪਿਛਲੇ ਘਰ ਨੇ ਇੱਕ ਇੰਨਾ ਕੁ ਵੇਰਵਾ ਪਾਇਆ, ਕੋਈ ਦਸ ਕੁ ਦਿਨਾਂ ਦੀ ਬਣੀ ਆ।
ਪੂਰੀ ਸੰਧੂ ਸਾਹਿਬ ਕੁਆਲਿਟੀ ਵਾਲੀ ਆ, ਐ ਜੈਟ ਬਲੈਕ।
ਪੂਛ ਚਿੱਟੀ ਆ ਮਗਰ, ਜੈਡ ਬਲੈਕ ਨਹੀਂ ਜੀ।
ਥੋੜੀ ਜੀ ਹੈਗੀ ਚਟੀ।
ਆ ਥੋੜੀ ਜੀ, ਠੀਕ ਆ। ਲਓ ਵੀ ਕੱਦ ਵਜਨ ਜਿਹੜਾ ਦੋਸਤੋ ਇਸ ਝੋਟੀ ਦਾ ਵੀ ਪੂਰਾ, ਦੂਜਾ ਸੂਆ ਹੁਣ ਪ੍ਰੈਜ਼ੈਂਟ ਟਾਈਮ ਦੂਜੇ ਸੂਬੇ 'ਚ ਜਿਹੜੀ ਹੁਣ ਚੱਲ ਰਹੀ ਆ। ਸਿੰਗੀ ਸੁੰਗੀ ਛੋਟੀ ਆ, ਵੇਲ ਵੂਲ ਵੀ ਤੁਸੀਂ ਵੇਖੋਗੇ, ਵੇਲ ਵੀ ਪੂਰੀ ਆ, ਲੰਬਾਈ ਪੂਰੀ ਆ, ਉਚਾਈ ਵੀ ਪੂਰੀ ਆ, ਠੀਕ ਆ ਜੀ। ਸੋ ਪੰਜ ਕੁ ਕਿਲੋ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ ਆ। ਸੋ ਨਵੀਂ ਥਾਂ ਤੇ ਪਸ਼ੂ ਕਰ ਸਕਦਾ, ਠੀਕ ਆ ਜੀ, ਬੇਸ਼ੱਕ ਕੋਈ, ਕਿਉਂਕਿ ਹਜੇ ਸੂਈ ਨੂੰ ਸਮਾਂ ਕੋਈ ਤਿੰਨ ਵੀ ਹੋ ਸਕਦਾ, ਚਾਰ ਵੀ ਹੋ ਸਕਦੇ, ਪੰਜ ਮਹੀਨੇ ਵੀ ਹੋ ਸਕਦੇ, ਠੀਕ ਆ ਜੀ। ਤੇ ਬਾਕੀ ਵਜਨ ਵਜੂਦ ਵਾਲੀ ਆ ਕਰਮਾਂ ਵਾਲੀ, ਥੱਲਿਓਂ ਲੇਵਲ ਲੂਵਲ ਦੀ ਸਫਾਈ ਆਪਾਂ ਤੁਹਾਨੂੰ ਵਿਖਾ ਦਿੰਦੇ ਆ। ਤੇ ਚੋਣ ਚਾਣ ਧਾਰਾਂ ਬਰਾਬਰ ਹੈ ਕੋਮਲ?
ਸੰਧੂ ਸਾਹਿਬ ਇੱਕ ਨੰਬਰ ਚਵਾਈ ਲੱਗੀ ਆ ਪੋਲੀ ਪੋਲੀ।
ਅੱਛਾ, ਠੀਕ ਹੈ ਜੀ। ਤੇ ਕੋਮਲ ਇਹਦਾ ਫਿਰ ਕੀ ਮੁੱਲ ਕਰਦਾ ਭਰਾ?
ਸੰਧੂ ਸਾਹਿਬ ਜਿੱਦਾਂ ਦੀ ਮੈਂ ਆ, ਭਾਵੇਂ ਸੱਤਰ ਮੰਗ ਲਈਏ, ਨਾ ਸੱਤਰ ਨਾ ਪਝੱਤਰ ਨਾ ਪੈਂਹਠ, ਜੱਸ ਨੂੰ ਸੰਧੂ ਸਾਹਿਬ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂ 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 ਪਚਵੰਜਾ ਦੀ।
ਹਾਂਜੀ
ਹੂੰ ਲਓ ਜੀ, ਪਚਵੰਜਾ ਹਜ਼ਾਰ ਦੀ ਇਹ ਦੋਸਤੋ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਤੇ ਉਹਦੇ ਚੋਂ ਵੀ ਥੋੜਾ ਬਹੁਤਾ ਹੋ ਜਾਊਗਾ ਲੈਸ, ਕਰ ਦਿਓ ਮਾਨਤਾਨ ਜੋ ਵੀ, ਠੀਕ ਆ।
ਸੰਧੂ ਸਾਹਿਬ ਕਰਦਾ ਕੋਈ ਗੱਲ ਨਹੀਂ, ਮੌਕੇ ਥੋੜੀ ਬਹੁਤ ਛੋਟ।
ਬਾਕੀ ਪੂਰੇ ਵਧੀਆ ਚੰਗੇ ਅੰਗ ਪੈਰ ਦੇ ਵਿੱਚ ਆ, ਚੌੜਾ ਪਿੱਠ ਪੂੜਾ, ਵੱਡੇ ਕੱਦ ਕਾਠ ਵਿੱਚ
ਸੰਧੂ ਸਾਹਿਬ ਜਦੋਂ ਐ ਤਿਆਰੀ ਤੇ ਗਾਂ, ਜਦੋਂ ਸੰਧੂ ਸਾਹਿਬ ਬਣ ਕੇ ਤਿਆਰੀ ਤੇ ਹੋਈ, ਪੂਰੀ ਡੇਢ ਦੀ ਵਿਕੂਗੀ, ਨਾਲ ਹੀ ਗੱਲ ਨਹੀਂ ਆ।
ਆ। ਅੱਜ ਕੱਲੇ ਪਚਵੰਜਾ ਦੀ ਆ ਤੇ ਉਦੋਂ ਇੱਕ ਪਚਵੰਜਾ ਦੀ ਹੋ ਜਾਣੀ ਆ।
ਕੱਲੀ ਪਚਵੰਜਾ ਲੱਖ ਪੂਰਾ ਲੱਗੂਗਾ ਨਾਲ।
ਹਾਂ ਠੀਕ ਆ ਜੀ, ਬਹੁਤ ਵਧੀਆ ਦੋਸਤੋ, ਵਾਜਬ ਰੇਟ ਆ। ਬਾਕੀ ਅੱਗੇ ਮੇਰਾ ਵੀਰ ਕੋਈ ਥੋੜੀ ਜਿਹੀ ਖੇਚਲ ਕਰ ਲੂਗਾ, ਜੇ ਤਾਂ ਨਿਕਲ ਆਉਂਦੀ ਆ ਤਾਂ ਤੁਹਾਡੀ ਕਿਸਮਤ ਆ, ਨਹੀਂ ਤਾਂ ਦੋਸਤੋ ਆਪਦੇ ਹੱਥੀਂ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਏ ਆਈ ਚਾਹੇ ਮਾਲੀ ਤੋਂ ਬਣਵਾ ਸਕਦੇ ਜੇ। ਝੋਟੀ ਚੰਗੀ ਆ, ਘਰੇ ਰੱਖਣ ਦੇ ਲਾਇਕ ਆ, ਕੋਈ ਮੇਰਾ ਵੀਰ ਲੈ ਕੇ ਜਾਣਾ ਚਾਹੁੰਦਾ।
ਸੰਧੂ ਸਾਹਿਬ ਕੱਟੀਆਂ ਵਾਲਾ ਮੁੱਲ ਆ, ਕੋਈ ਮੈਂ ਵਾਲਾ ਨਹੀਂ ਹੈ।
ਆ ਬਿਲਕੁਲ
ਹਾਂਜੀ ਹਾਂਜੀ
ਠੀਕ ਆ। ਇੱਧਰ ਕੋਮਲ ਆਹ ਮੱਝ ਆਪਣੇ ਕੋਲ ਖੜੀ ਜਿਹੜੀ।
ਸੰਧੂ ਸਾਹਿਬ ਇਹ ਦੂਜਾ ਸੂਆ ਜੀ ਇਹ, ਤੇ ਅੱਠ ਕਿਲੋ ਦੁੱਧ ਰੈਡੀ ਹੈ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਚਾਰ ਤੋਂ ਪੰਜ ਕੁ ਦਿਨ ਹੋ ਗਏ ਸੂਈ ਨੂੰ ਇਹਨੂੰ ਵੀ।
ਅੱਜ ਚੌ ਪੰਜਾਂ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਦੂਜਾ ਸੂਆ ਜੀ, ਕੱਟਾ ਜੀ ਮਗਰ।
ਇਹ ਹੈ ਦੂਜੇ ਸੂਏ, ਮਗਰ ਕੱਟੀ ਕੱਟਾ ਕੱਟਾ ਮਗਰ, ਠੀਕ ਆ।
ਹਾਂਜੀ,
ਦੁੱਧ ਕਿੰਨਾ ਦੱਸਿਆ ਦੁੱਧ?
ਦੁੱਧ ਸੰਧੂ ਸਾਹਿਬ ਅੱਠ ਕਿਲੋ।
ਅੱਠ ਕਿੱਲੋ।
ਹਾਂਜੀ,
ਅੱਛਾ ਕੋਮਲ, ਇਹਦੀ ਚੋਣ ਚਾਣ ਦੀ ਕਿੱਦਾਂ ਤਸੱਲੀ ਹੈ ਪੂਰੀ?
ਐ ਸੰਧੂ ਸਾਹਿਬ ਇੱਕ ਨੰਬਰ ਹੈ ਜੀ।
ਹੂੰ ਲਓ ਜੀ,
ਹਾਂਜੀ, ਜਿਹੜੀ ਤੇ ਜਿਹੜੀ ਗੱਲ ਹੋਊਗੀ ਉਹ ਦੱਸ ਦਾਂਗੇ, ਕੋਈ ਗੱਲ ਨਹੀਂ।
ਲਓ ਜੀ। ਸੋ ਚੋਣ ਚਾਣ ਦੋਸਤੋ ਤਸੱਲੀ ਆ। ਜਿਹੜਾ ਪਸ਼ੂ ਜਿਹਦੇ 'ਚ ਕੋਈ ਐਬ, ਕੋਈ ਮਾੜੀ ਮੋੜ, ਕੋਈ ਖਾਮੀ ਆ, ਉਹ ਪਹਿਲਾਂ ਹੀ ਦੱਸ ਦਿੱਤੀ ਜਾਂਦੀ ਹੈ, ਠੀਕ ਆ ਜੀ। ਜਿਹੜਾ ਪਸ਼ੂ ਕੋਈ ਭੂਰ ਛੱਟਾ ਲਾਉਂਦਾ ਉਹ ਵੀ ਤੁਹਾਨੂੰ ਦੱਸ ਹੀ ਦਿੱਤਾ। ਤੇ ਦੁੱਧ ਜਿਹੜਾ ਅੱਠ ਕਿੱਲੋ ਇਸ ਮੈਂਹ ਦੇ ਥੱਲੇ, ਹਾਈਟ ਮੀਡੀਅਮ, ਵੇਲ ਵੂਲ ਤੁਸੀਂ ਵੇਖੋ, ਵੇਲ ਵੂਲ ਦੀ ਚੰਗੀ ਆ ਤੇ ਪਲੀ ਗੁਲੀ ਆ ਪੂਰੀ, ਠੀਕ ਆ ਜੀ। ਜਿੱਡੀ ਵੀ ਆ ਤੁਸੀਂ ਵੇਖ ਸਕਦੇ ਜੇ, ਸੰਭੀ ਸੰਭਾਲੀ ਆ, ਕੋਈ ਲਸੇਰੇ ਪਾਣ ਚ ਨਹੀਂ, ਕੋਈ ਲਿੱਸੀ ਫਿੱਕੀ ਨਹੀਂ ਗੀ। ਬਖਾਲੇ ਦੀ ਪੱਧਰ ਆ, ਬਿਲਕੁਲ ਇਕਸਾਰ ਲੇਵਾ ਤੇ ਥਣ ਥੁਣ ਬਹੁਤ ਵਧੀਆ, ਵੈਸੇ ਹੱਥੀਂ ਚਵਾਈ ਵਾਲਾ ਥਣ।
ਲਓ ਜੀ, ਇਹ ਕੋਮਲ ਕਿੰਨੇ ਦੀ ਯੈਸ ਨੂੰ ਹੁੰਦੀ ਹੈ?
ਸੰਧੂ ਸਾਹਿਬ ਨਾ ਪਚਾਸੀ ਨਾ ਅੱਸੀ, ਸੱਤਰ ਦੀ ਦੇ ਦਾਂਗੇ ਜੈਸ ਨੂੰ।
ਹਾਂਜੀ, ਸੱਤਰ ਦੀ।
ਹਾਂਜੀ
ਲਓ ਜੀ, ਇਹ ਸੱਤਰ ਹਜ਼ਾਰ ਦੀ ਮਿਲ ਜੂਗੀ, ਠੀਕ ਆ। ਤੇ ਬਿਲਕੁਲ ਤਾਜ਼ੀ ਸੱਜਰ ਸੂਈ ਇਹ ਝੋਟੀ, ਕੋਈ ਵੀਰ ਦੂਜਾ ਸੂਆ ਮੰਨ ਕੇ ਸੌਦਾ ਤੁਸੀਂ ਕਰ ਲਿਓ, ਠੀਕ ਆ ਜੀ। ਤੇ ਵੈਸੇ ਹੁਣ ਚਵਾਈ ਦਾ ਸਮਾਂ ਹੈ ਸ਼ਾਮ ਦਾ, ਤੇ ਜਿੰਨਾ ਕੁ ਪਸ਼ੂ ਨੇ ਬੰਨਾ ਥਾਨਾ ਉਹਨਾਂ ਕੁ ਬਿਲਕੁਲ ਬਣੀ ਥਣੀ ਆ ਕਰਮਾਂ ਵਾਲੀ। ਥੱਲੇ ਤੁਹਾਨੂੰ ਲੇਵੇ ਤੋਂ ਵਿਖਾਲੇ ਤੋਂ ਜੱਜਮੈਂਟ ਹੋਈ ਜਾਣੀ ਹੈ, ਚਵਾਈ ਦਾ ਸਮਾਂ। ਤੇ ਆਹ ਆਰਡਰ ਦੀ ਜਿਹੜੀ ਇਹਦੀ ਬੈਕ ਸਾਈਡ ਤੋਂ ਕੁਆਲਿਟੀ ਹੈ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਇਸ ਤੋਂ ਬਾਅਦ ਕੋਮਲ ਆਪਣੇ ਕੋਲ ਜਿਹੜਾ ਅੱਗੇ ਇਹ ਆ ਗਿਆ ਸਮੁੰਦਰੀ ਜਹਾਜ਼,
ਸੰਧੂ ਸਾਹਿਬ, ਸੰਧੂ ਸਾਹਿਬ ਇਹ ਤੀਜਾ ਸੂਆ ਹੋਊਗੀ ਜੀ।
ਤੀਜਾ ਸੂਆ।
ਹਾਂਜੀ, ਅੱਜ ਹੀ ਸਵੇਰੇ ਸੂਈ ਹੈ ਜੀ।
ਅੱਛਾ,
ਐ ਜੇਰ ਜੂਰ ਪ੍ਰੋਪਰ ਪਾਤੀ, ਆਪਣੇ ਕੋਲ ਵੀਡੀਓ ਬਣੀ ਪਈ ਹੈ ਜੀ।
ਆਪਣੇ ਇੱਥੇ ਘਰੇ ਇੱਥੇ ਸੂਈ ਅੱਜ,
ਸੰਧੂ ਸਾਹਿਬ ਮਗਰ ਸੂਈ ਸਵਾਈ ਲਿਆਏ ਆਪਾਂ, ਜੇਰ ਆਪਣੇ ਹੁੰਦੇ ਆ ਬਾਈ, ਵੀਡੀਓ ਮੇਰੇ ਫੋਨ 'ਚ ਬਣੀ ਪਈ ਐ, ਜੇਰ ਜੂਰ ਕਲੀਅਰ ਆ, ਤਾਜੀ ਸੂਈ ਹੈ, ਗਿੱਲਾ ਨਾੜੂ ਜੀ, ਕਟਾ ਜੀ, ਗਿੱਲਾ ਨਾੜੂ।
ਅੱਜ ਹੀ ਆਈ ਆ। ਠੀਕ ਹੈ, ਠੀਕ ਹੈ। ਬੱਚਾ ਮਗਰ ਤੇ ਕੀ ਮਗਰ ਕਟਾ।
ਹਾਂਜੀ
ਲਓ ਜੀ, ਗਿੱਲਾ ਨਾੜੂਆ ਬੱਚੇ ਦੇ ਨਾਲ ਆ, ਠੀਕ ਹੈ ਜੀ। ਮਗਰ ਕਟਾ ਆ, ਕਰੋ ਚੈੱਕ, ਠੀਕ ਹੈ।
ਆਵੇ ਗਿੱਲਾ ਨਾੜੂ ਸੰਧੂ ਸਾਹਿਬ, ਗਿੱਲਾ ਹੀ ਹੈ ਜੀ।
ਗਿੱਲਾ ਨਾੜੂਆ ਬਿਲਕੁਲ ਬੱਚੇ ਦੇ ਨਾਲ ਆ। ਅੱਜ ਦੂਜਾ ਕਿਤੇ ਨਹੀਂ ਹੋਊਗਾ ਫਿਰ, ਅੱਜ ਮਾਰਨਿੰਗ ਹੀ।
ਸੰਧੂ ਸਾਹਿਬ ਅੱਜ ਹੀ ਸਵੇਰੇ ਸੂਈ ਹੈ ਜੀ। ਹਾਂਜੀ
ਠੀਕ ਆ। ਲਓ ਜੀ, ਅੱਜ ਮਾਰਨਿੰਗ ਹੀ ਸੂਈ ਹੈ, ਠੀਕ ਆ ਜੀ। ਕੋਈ ਦੂਜਾ ਤੀਜਾ ਦਿਨ ਨਹੀਂਗਾ, ਅੱਜ ਮਾਰਨਿੰਗ ਸੁਬਾਹ ਹੀ ਸੂਈ ਆ, ਠੀਕ ਆ। ਤੇ ਸੂਆ ਕੋਈ ਤੀਜਾ ਵੀਰ ਮੰਨ ਕੇ ਸੌਦਾ ਕਰ ਲਿਆ। ਦਰਮਿਆਨੀ ਹਾਈਟ ਦੇ ਵਿੱਚ ਆ, ਮੀਡੀਅਮ ਦਰਮਿਆਨੀ ਹਾਈਟ ਆ। ਤੇ ਕੋਮਲ ਚੋਣ ਜਾਣ ਕਿਵੇਂ ਨਿਕਲੀ ਫਿਰ?
ਸੰਧੂ ਸਾਹਿਬ ਚਵਾਈ ਚ ਵੀ ਐਨ ਇੱਕ ਨੰਬਰ ਆ।
ਅੱਛਾ
ਹਾਂਜੀ, ਥਣ ਥੋੜਾ ਜਿਹਾ ਇੱਕ ਨਾਰਮਲ ਜਿਹਾ ਭਾਰਾ ਰੱਖਦੀ ਹੈ।
ਅੱਛਾ।
ਹਾਂਜੀ
ਤੇ ਬਾਕੀ ਆਉਂਦਾ ਪੋਲਾ ਹੀ ਹੈ ਥਾਣਾ ਭਰਾ ਭਰੂ।
ਸੰਧੂ ਸਾਹਿਬ ਚਵਾਈ ਪੋਲੀ ਹੋਊਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਇੱਕ ਨੰਬਰ ਐ ਪੂਰੀ।
ਹਾਂ, ਠੀਕ ਹੈ ਜੀ।
ਹਾਂਜੀ,
ਲਓ ਜੀ,
ਕੋਈ ਕਿਸੇ ਥਾਂ 'ਚ ਨਾੜ ਗਿਲਟੀ ਨਹੀਂ ਹੋਊਗੀ। ਸੰਧੂ ਸਾਹਿਬ ਤਿੰਨ ਕੁ ਕਿਲੋ ਚਵਾਈ ਕੀਤੀ ਆ ਸਾਰੇ ਬੋਲੇ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ ਐਂ ਚਵਾ ਪਰਮਾਨ ਦੀ ਸੰਧੂ ਸਾਹਿਬ ਇੱਕ ਨੰਬਰ
ਹੂੰ ਠੀਕ, ਉਹ ਬਹਿਣੀ ਵਾਲਾ ਜਿਹੜਾ ਉਹ ਵੱਡਾ ਮੋਟਾ ਰੱਖ ਲਈ ਥਣ, ਠੀਕ ਹੈ।
ਹਾਂਜੀ, ਮਗਰਲਾ ਥਾਂ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਕੋਮਲ ਵੀਰੇ, ਕਿੰਨੇ ਦੀ ਆਪਾਂ ਯੈਸ ਨੋ ਅੱਜ ਆਪਾਂ ਕਿੰਨੇ ਦੀ ਦੇ ਦਾਂਗੇ ਆਪਣੇ ਭੈਣ ਭਰਾਵਾਂ ਨੂੰ?
ਸੰਧੂ ਸਾਹਿਬ, ਮ- ਕੰਮ ਤੋਕਣ ਵਾਲਾ ਕਰਨਾ, ਦੁੱਧ ਦਸ ਕਿਲੋ ਭਰੀ ਜਾਣਾ ਆਰਾਮ ਨਾਲ, ਜ਼ਿਆਦਾ ਨਹੀਂ ਤੇ ਜਿਹੜੇ ਹਿਸਾਬ ਨਾਲ ਦੁੱਧ ਰੋਤੀ ਬੋਲੇ ਤੋਂ ਚੱਲੀ ਆ।
ਹਾਂ ਹਾਂ
ਹਾਂਜੀ, ਤੇ ਨਾ ਕਰਨਾ ਆਪਾਂ ਸੱਤਰ ਨਾ ਪੈਂਹਠ, ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂ, ਸੱਠ ਦੀ ਲੈ ਦੇ ਹੀ ਆ।
ਹਾਂਜੀ, ਕਰ ਦਾਂਗੇ ਥੋੜਾ ਬੜਾ, ਕੋਈ ਗੱਲ ਨਹੀਂ ਮੌਕੇ ਤੇ।
ਲਓ ਜੀ,
ਬਾਕੀ
ਲਓ ਵੀ, ਸੱਠ ਹਜ਼ਾਰ ਦੇ ਵਿੱਚੋਂ ਵੀ ਭਰਾਵੋ ਥੋੜਾ ਬਹੁਤਾ ਵਿੱਚੋਂ ਕੋਈ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਆਏ ਗਏ ਦਾ, ਠੀਕ ਆ। ਤੇ ਸੱਠ ਹਜ਼ਾਰ ਦੀ ਇਹ ਵੈਸੇ ਇਹ ਤੁਹਾਨੂੰ ਜਿਹੜੀ ਮੱਝ ਮਿਲ ਜੂਗੀ। ਤੇ ਅੱਜ ਬਿਲਕੁਲ ਤਾਜੀ ਸੱਜਰ ਮਾਰਨਿੰਗ ਸਵੇਰ ਸੂਈ ਆ, ਤੇ ਮਗਰ ਕਟਾ ਵੇਖੋ ਤੁਸੀਂ, ਪੂਰਾ ਪਲਿਆ ਪਲੀਤਾ ਮਗਰ ਕਟਾ, ਗਿੱਲੇ ਨਾੜੂਏ ਦੇ ਨਾਲ ਬੱਚਾ
ਸੰਧੂ ਸਾਹਿਬ, ਸੂਸਵਾ ਜਾਈ ਥੋੜੀ ਠੱਪੀ ਠੁੱਪੀ ਜੀ ਆ।
ਨਾ। ਬਿਲਕੁਲ ਜੀ, ਬਿਲਕੁਲ।
ਹਾਂਜੀ
ਲੈ ਵੀ ਕੋਮਲ, ਇਹ ਨਗ ਨੇ ਅੱਜ ਆਪਣੇ ਕੋਲ ਟੋਟਲ ਚਾਰ।
ਹਾਂਜੀ ਸੰਧੂ ਸਾਹਿਬ, ਇਹ ਨਾ ਜੀ।
ਠੀਕ ਹੈ ਭਰਾ, ਤੇ ਕਰ ਦਈਏ ਨੰਬਰ ਇੱਕ ਸਾਂਝੇ ਆਪਣੇ।
ਨੰਬਰ ਸੰਧੂ ਸਾਹਿਬ ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ, ਯਾਨੀ ਕਿ ਸਰਹਾਲੀ ਤੋਂ ਦੋ ਢਾਈ ਕਿਲੋਮੀਟਰ ਹੈ ਜੀ। ਹਾਂਜੀ, ਜਿਹੜੇ ਭੈਣ ਭਰਾ ਨੇ ਮਾਲ ਲੈਣਾ, ਉਹਦੀ ਤਸੱਲੀ ਕਰਕੇ ਮਾਲ ਲਵੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਅੱਜ ਪਸ਼ੂ ਸੀਗੇ ਵੀਰ ਕੋਮਲ ਦੇ ਕੋਲ, ਟੋਟਲ ਚਾਰ ਨਗ ਸੀਗੇ। ਸੋ ਚੌਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਹੈ, ਠੀਕ ਹੈ ਜੀ। ਵੈਸੇ ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਤੇ ਜੈਨੂਅਨ, ਠੀਕ ਹੈ ਜੀ। ਸੋ ਇਸੇ ਤਰ੍ਹਾਂ ਬਿਲਕੁਲ ਛੋਟੇ ਛੋਟੇ ਵਾਜਬ ਰੇਟਾਂ ਦੇ ਉੱਪਰ ਪਸ਼ੂ ਆਉਂਦੇ ਰਹਿੰਦੇ ਆ, ਤੇ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਤੇ ਪਿੰਡ ਸ਼ਕਰੀ ਵਿਜ਼ਿਟ ਕਰ ਲਿਓ, ਠੀਕ ਹੈ ਜੀ, ਨੇੜੇ ਸਰਹਾਲੀ, ਨੌਸ਼ਹਿਰੇ ਪੰਨੂਆਂ ਤੋਂ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਆ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।